ਪਤਾ ਕਿਆ ਓਕੇ।
ਚੱਲਦਾ।
ਮੈਂ ਕਿਹਾ ਆਪਣੀ ਇਹ ਪਿੰਨੀਆਂ ਤੁਸੀਂ ਬਣਾਉਣ ਲੱਗੇ ਆ, ਕਿਹੜੀਆਂ ਆ ਪਿੰਨੀਆਂ?
ਇਹ ਪਿੰਨੀਆਂ ਅਲਸੀ ਦੀਆਂ ਪਿੰਨੀਆਂ ਆ।
ਹਾਂ।
ਇਹਦੇ ਵਿੱਚ ਆਪਣੇ ਪਿਸਤਾ ਆ, ਬਦਾਮ ਆ, ਅਖਰੋਟ ਆ, ਕਾਜੂ ਆ ਤੇ ਤਿਲ ਵਾ।
ਆ ਆ ਕੀ ਭੁੰਨ ਭੁੰਨ- ਆ ਕੀ ਪਾਉਣਾ ਪਿੰਨੀ ਆ ਵੀ ਪਾਉਣਾ?
ਉਹ ਇਹ ਨਹੀਂ, ਇਹ ਭਰਾਵਾ ਚਟਨੀ ਬਣਾਉਣ ਨੂੰ ਰੱਖਿਆ ਹੋਇਆ ਪੂਤਨਾ ਆ।
ਹਾਂ। ਅੱਛਾ।
ਇਹਦੇ ਵਿੱਚ ਇਹਦੇ ਵਿੱਚ ਆ ਦੇ, ਇਹਦੇ ਵਿੱਚ ਬਦਾਮ ਕਿਲੋ ਪਾਏ ਹੋਏ ਆ, ਅੱਧਾ ਕਿਲੋ ਅਖਰੋਟ ਆ ਵਿੱਚ ਇਹਦੇ, ਅੱਧਾ ਕਿਲੋ ਕਾਜੂ ਆ।
ਤੇ ਹੁਣ ਆ ਕੀ? ਹੂੰ।
ਆ ਆਪਾਂ ਤਿਲ ਭੁੰਨ ਕੇ ਰੱਖੇ ਹੋਏ ਆ, ਨਾਲ ਇਹਦੇ ਪਾਈਆ ਤਿਲ ਵਾ, ਪਾਈਆ, ਹਾਂ, ਪਾਈਆ ਤਿਲ ਵਾ, ਪਾਈਆ ਅਲਸੀ ਆ।
ਹੂੰ। ਆਲਸੀ ਆਲਸੀ ਪਿੰਨੀਆਂ ਆਲਸੀ। ਹੂੰ।
ਸਹੀ ਆ। ਉਸ ਤੋਂ ਬਾਅਦ ਵਿੱਚ ਆਪਣੇ ਕੋਲ
ਹੂੰ। ਆ ਕੀ ਵਾ? ਅੱਜ ਆ ਵੀ ਬਣਾਇਆ ਹੈ। ਆਓ ਬੱਲੇ ਬੱਲੇ ਬੱਲੇ।
ਅੱਜ ਇਹ ਆਪਣਾ ਆਪਾਂ ਫਰੈਂਡ ਆਪਣਾ, ਤੂੰ ਭਰਾ ਆ, ਆਪਣਾ ਘਰੇ ਆਇਆ ਹੋਇਆ ਆ ਆਪਾਂ, ਅੱਜ ਤੈਨੂੰ ਪੂੜੀਆਂ ਪੂੜੀਆਂ ਛੋਲੇ ਕਰਾਉਣੇ ਆ।
ਬੱਲਾ ਬੱਲਾ। ਹੂੰ।
ਤੇ ਆਹ ਆਪਣੇ ਕੋਲ ਕਿਸ਼ਮਿਸ਼ ਆ, ਇਹ ਬਾਅਦ ਚ ਨਹੀਂ ਆਪਾਂ ਪਾਉਣੀ ਆ ਜਦੋਂ ਆਪਣੇ ਪਿੰਨੀਆਂ ਬਣ ਗਈਆਂ।
ਹੂੰ। ਹੂੰ। ਨਹੀਂ ਆ ਨਹੀਂ ਆ ਸਮਾਨ ਮੈਨੂੰ ਨਹੀਂ ਪਤਾ, ਤੇਰੇ ਤੈਨੂੰ ਪਤਾ ਹੈ ਪਿੰਨੀਆਂ ਬਣਾਉਣ ਨਹੀਂ, ਇਹ ਸਾਰਾ ਗ੍ਰੈਂਡ ਹੋਣਾ ਹੁਣ।
ਤੇ ਇਹ ਹੁਣ ਸਾਰਾ ਇਹ ਤੋਂ ਬਾਅਦ ਆਪਾਂ ਗ੍ਰਾਈਂਡ ਕਰਨਾ ਆ।
ਠੀਕ ਆ।
ਗ੍ਰਾਈਂਡ ਕਰਕੇ ਜਦੋਂ ਜਦੋਂ ਆਪਾਂ ਗ੍ਰਾਈਂਡ ਹੋ ਜਾਂਦਾ, ਜੇ ਹੁਣ ਜੇ ਹੁਣ ਇੱਦਾਂ ਸਿੱਧਾ ਰੱਖ ਦਈਏ ਤੇ ਆਪਾਂ ਨੂੰ ਪਚਦਾ ਨਹੀਂ ਹੈਗਾ।
ਹੂੰ।
ਜੇ ਹੁਣ ਆਪਾਂ ਗ੍ਰਾਈਂਡ ਕੀਤਾ ਹੋਊਗਾ, ਇਹਦੇ ਚ ਜੋ ਵੀ ਤੱਤ ਆਪਾਂ ਨੂੰ ਸਾਰੇ ਜਾਣੀ ਕਿ ਮਿਲਦੇ ਆਪਣੀ ਬੋਡੀ ਨੂੰ ਨਾ। ਉਸ ਤੋਂ ਬਾਅਦ ਆਪਣੇ ਕੋਲ ਆਪਣੇ ਜਿੱਦਾਂ ਪਿੰਨੀਆਂ ਜ਼ਿਆਦਾ ਗਰਮ ਹੋ ਜਾਣੀਆਂ ਹੈਗੀਆਂ ਨਾ, ਤੇ ਆਪਾਂ ਬੇਸਣ ਲਿਆ ਹੈਗਾ ਆ।
ਸਹੀ ਆ। ਹੂੰ।
ਇਹ ਆਪਾਂ ਹੁਣ ਬੇਸਣ ਵਾ, ਬੇਸਣ ਇਹ ਦੋ ਕਿਲੋ ਬੇਸਣ ਆ, ਤੇ ਵਿੱਚ ਥੋੜਾ ਜਿਹਾ ਆਪਾਂ ਆਟਾ ਪਾਵਾਂਗੇ, ਥੋੜਾ ਜਿਹਾ ਆਟਾ ਪਾਵਾਂਗੇ, ਜਿਹਦੇ ਨਾਲ ਕਿ ਤੇਰੇ ਅਪਰੋਕਸੀਮੇਟਲੀ ਕਿ ਜਾਣੀ ਕਿ ਤਰੇ ਤਰੇ ਮੰਥ ਜਿਹੜੇ ਨੇ, ਤਿੰਨ ਮੰਥ, ਤਿੰਨ ਮਹੀਨੇ ਕੰਪਲੀਟ ਹੋ ਜਾਣਗੇ।
ਆਹੋ। ਠੀਕ ਆ। ਹਾਂ।
ਤਿੰਨ ਮਹੀਨੇ ਤੱਕ ਤੇਰੀਆਂ ਜਿਹੜੀਆਂ ਹੈਗੀਆਂ ਨੇ ਇਹ ਪਿੰਨੀਆਂ ਚੱਲ ਸਕਦੀਆਂ ਨੇ।
ਬਸ।
ਸਹੀ ਆ।
ਠੀਕ।
ਬਾਕੀ ਉਦਾਂ ਸਾਰਾ ਕੁਝ ਸਹੀ ਆ, ਆਪਾਂ ਬਣਾ ਰਹੇ ਆ ਹੌਲੀ ਹੌਲੀ।
ਹੂੰ।
ਬਾਕੀ ਆਪਾਂ ਤੁਹਾਨੂੰ ਜਿੱਦਾਂ ਜਿੱਦਾਂ ਬਣਦੀਆਂ ਅੱਗੇ ਅੱਗੇ ਇਦਾਂ ਦਾ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਨਾ?
ਹੂੰ। ਠੀਕ, ਚਲੋ ਜੀ, ਆ ਜਾਓ ਫਿਰ।
ਇਹ ਕੀ ਕਰਨਾ?
ਇਹ ਮੈਂ ਵੀ ਨਾਲ ਦੱਸ ਦਵਾਂ ਨਾ ਕੀ ਕਰਨਾ। ਪਿੰਨੀਆਂ ਬਣਾਉਣ ਤੇ ਪੂਰਾ ਸਾਡਾ ਜ਼ੋਰ ਲੱਗਾ ਹੋਇਆ ਵੀ ਉਹ ਚੀਜ਼ ਮੈਂ ਕਹਿ ਰਿਹਾ, ਮੈਂ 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 ਵੀ ਮਿਹਨਤ ਨਾਲ ਕਰਦਾ।
ਇਹ ਕੁਝ ਨਹੀਂ, ਇਹ ਕੁਝ ਨਹੀਂ ਕਰ ਰਿਹਾ, ਸਾਰਾ ਕੁਝ ਆਪਾਂ ਹੀ ਕਰ ਰਹੇ ਆ।
ਖਾ ਖਾਣੀਆਂ ਇਕੱਲੇ ਨੇ ਮੈਂ, ਮੇਰੇ ਵਾਸਤੇ ਮਤਲਬ ਕਹਿੰਦਾ ਬਣਾ ਕੇ ਦੇਣੀਆਂ ਹਨਾ।
ਨਹੀਂ, ਆਪਣਾ ਭਰਾ ਬਹੁਤ ਦੂਰੋਂ ਆਇਆ ਆ, ਤੇ ਭਰਾ ਆਪਣਾ ਦੂਰੋਂ ਆਇਆ ਹੋਇਆ ਆ, ਤੇ ਆਪਣੇ ਭਰਾ ਦੇ ਲਈ ਚਾਹੀਦੀਆਂ ਹੈਗੀਆਂ ਨੇ ਭਰਾ, ਕਿਉਂਕਿ ਆਪਾਂ ਨੂੰ ਪਿਆਰ ਬਹੁਤ ਕਰਦਾ ਹਨਾ, ਤੇ ਆਪਣੇ ਲਈ ਪਿਆਰ ਕਰਦਾ ਆਪਾਂ ਨੂੰ ਸਾਰਾ ਕੁਝ।
ਤੇ ਹੂੰ। ਆ ਆ
ਯਾਨੀ ਕਿ ਜੇ ਕੋਈ ਆਪਾਂ ਨੂੰ ਕੋਈ ਚੀਜ਼ ਚਾਹੀਦੀ, ਆਪਣਾ ਭਰਾ ਆਪਣੇ ਲਈ ਹਾਜ਼ਰ ਕਰਦਾ। ਆਪਾਂ ਭਰਾ ਦੀ ਮਦਦ ਇਹ ਕਰ ਸਕਦੇ ਹਾਂ ਕਿ ਆਪਾਂ ਨੂੰ ਕੁਕਿੰਗ ਕਰਨੀ ਬਹੁਤ ਵਧੀਆ ਆਉਂਦੀ ਆ, ਤੇ ਆਪਾਂ ਭਰਾ ਦੇ ਲਈ ਯਾਨੀ ਕਿ ਪਿੰਨੀਆਂ ਬਣਾ ਕੇ ਭਰਾ ਨੂੰ ਖਿਲਾਵਾਂਗੇ। ਜਿੰਨਾ ਕੁ ਹੋ ਸਕਦਾ, ਜਿੰਨੀ ਕੁ ਕੋਸ਼ਿਸ਼ ਹੋ ਸਕਦੀ ਆ, ਉਨੀ ਵਧੀਆ ਤੋਂ ਵਧੀਆ ਬਣਾਵਾਂਗੇ। ਪਹਿਲਾਂ ਅਸੀਂ ਮੈਂ ਬਣਾਈਆਂ ਹੋਈਆਂ ਸੀ, ਮੇਰੀਆਂ ਅੱਜ ਖਤਮ ਹੋ ਗਈਆਂ, ਭਰਾ ਨੂੰ ਖਿਲਾਈਆਂ ਨੇ, ਭਰਾ ਨੂੰ ਪਸੰਦ ਆਈਆਂ, ਤੇ ਫਿਰ ਹੁਣ ਆਪਾਂ ਬਣਾ ਕੇ ਭਰਾ ਨੂੰ ਵੀ ਦੇਵਾਂਗੇ, ਤੇ ਜਿੱਦਾਂ ਵੀ ਭਰਾ ਨੂੰ ਵਧੀਆ ਲੱਗਣ।
ਹੂੰ। ਹੂੰ। ਹੂੰ।
ਬਾਕੀ ਤੁਹਾਨੂੰ ਖਾ ਕੇ, ਬਣਾ ਕੇ, ਟੇਸਟ ਕਰਾ ਕੇ ਸਾਰਾ ਕੁਝ ਦੱਸਦੇ।
ਬਾਕੀ ਉਹ ਇੱਕ ਵਾਰੀ ਉਹ ਮਾਰਕੀਟ ਉਹ ਮਾਰਕੀਟ ਦੱਸ ਦੇ ਕਿਹੜੀ ਕਹਿੰਦਾ ਜਿੱਥੋਂ ਨਾ ਆਪਾਂ ਨੂੰ ਜਿਹੜੇ ਆਪਣੇ ਇੰਡੀਅਨ ਲੋਕ ਆ ਜਿੱਦਾਂ ਜ਼ਿਆਦਾ ਯਾਰ ਆਪਣੇ ਇੰਡੀਅਨ ਸਮਾਨ ਲੈਂਦੇ ਤੇਲ ਤੂਲ ਵਗੈਰਾ, ਕਿਹੜੀ ਮਾਰਕੀਟ, ਕੀ ਨਾਂ ਸੀ ਮਾਰਕੀਟ ਦਾ ਨਾਂ ਉਹ?
ਨਹੀਂ, ਉਹ ਬਹੁਤ ਆ ਇੰਸ ਮਾਰਕੀਟ ਆ, ਇੰਸ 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 ਮਾਰਕੀਟ I N S ਇੰਸ।
ਇਨਪਸ ਮਾਰਕੀਟ ਦੇ ਵਿੱਚੋਂ ਤੁਸੀਂ ਇਨਸ ਇਨਸ ਮਾਰਕੀਟ ਆ ਇਟਲੀ ਦੇ ਵਿੱਚ। ਹਾਂ, ਉੱਥੋਂ ਤੁਹਾਨੂੰ ਸਾਰਾ ਸਮਾਨ ਸਸਤਾ ਮਿਲਣਾ ਹੈ ਆਪਣਾ ਪਿੰਨੀਆਂ ਬਣਾਉਣ ਦਾ ਜਾਂ ਕਰਿਆਨੇ ਦਾ ਜਿਹੜਾ ਵੀ ਲੈਣਾ ਉੱਥੋਂ ਲਿਆ ਕਰੋ ਆਪਣੇ ਲੋਕ।
ਉਹ ਨਹੀਂ, ਜਿੱਦਾਂ ਉਹਦੇ ਉੱਥੇ ਜਿਹੜੀਆਂ ਨਾ ਜਿਹੜੀਆਂ ਜਿਹੜੀਆਂ ਆਪਣੀਆਂ ਜਿੱਦਾਂ ਅਲਸੀ ਵਗੈਰਾ, ਤਿਲ ਵਗੈਰਾ, ਆਪਣੇ ਠੂਠੀ ਦਾ ਜਿਹੜਾ ਆਪਣੇ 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 ਕੋਕੋਨਟ ਦਾ ਜਿਹੜਾ ਉਹ ਹੈਗਾ ਆਪਣੇ ਪਾਊਡਰ ਵਗੈਰਾ, ਉਹ ਤੋਂ ਸਸਤਾ ਮਿਲਦਾ, ਕਿਉਂਕਿ ਆਪਣੇ ਇੰਡੀਅਨ ਜਿਹੜੇ ਦੁਕਾਨਾਂ ਨੇ ਨਾ, ਬਹੁਤ ਚੀਜ਼ਾਂ ਉਹ ਮਹਿੰਗੀਆਂ ਲਾਉਂਦੇ ਨੇ ਤੇ ਆਪਾਂ ਅਫੋਰਡ ਨਹੀਂ ਕਰ ਸਕਦੇ ਇੰਨੀਆਂ ਚੀਜ਼ਾਂ।
ਹਾਂ ਹਾਂ
ਜਦੋਂ ਆਪਾਂ ਨੂੰ ਉਹੀ ਆਪਣੇ ਜਿਹੜੀਆਂ ਜਿਹੜੇ ਇੰਗਲਿਸ਼ ਦੁਕਾਨਾਂ ਹੈਗੀਆਂ ਨੇ, ਉਹ ਸਸਤੀਆਂ ਮਿਲਦੀਆਂ ਨੇ, ਤਾਂ ਫਿਰ ਆਪਾਂ ਜ਼ਰੂਰੀ ਉੱਥੇ ਆਪਣੇ ਇੰਡੀਅਨ ਦੁਕਾਨਾਂ ਉੱਤੇ ਪੈਸੇ ਲਾਉਣੇ ਨਾ।
ਹੂੰ ਇਹ ਤਾਂ ਹੈ। ਹੂੰ ਚਲੋ ਗ੍ਰੈਂਡ ਕਰਦੇ ਆ, ਬਾਕੀ ਦੱਸਦੇ ਆ ਇਹਨਾਂ ਨੂੰ ਕਿੱਦਾਂ ਨਾ ਕੀ ਕੀ ਸਮਾਨ ਇਹ ਵਿੱਚ ਪਾਇਆ, ਉਹਦੀ ਅਪਡੇਟ ਤੁਹਾਨੂੰ ਦਿੰਨੇ ਆ।
ਬਾਕੀ ਜਿੱਦਾਂ ਚਲੋ, ਬਾਕੀ ਜਿੱਦਾਂ ਵੀ ਕਿਸੇ ਨੂੰ ਵਧੀਆ ਲੱਗਦਾ। ਹੂੰ ਆਪਾਂ ਸਾਰਾ ਕੁਝ ਸਾਰਾ ਕੁਝ ਦੱਸਾਂਗੇ। ਬਸ ਆਹ ਹੁਣ ਪਿਸਤਾ ਕੱਢ ਲਈਏ, ਫਿਰ ਉਸ ਤੋਂ ਬਾਅਦ ਗ੍ਰਾਈਂਡ ਕਰਕੇ ਦੱਸਾਂਗੇ।
ਓਕੇ ਓਕੇ।
ਆਪਣੇ ਕੋਲੋਂ ਬਣ ਰਹੀਆਂ ਨੇ ਪੂੜੀਆਂ ਤੇ ਨਾਲ ਬਣ ਰਹੀਆਂ ਨੇ ਫੇਣੀਆਂ। ਫੇਣੀਆਂ ਕਹਿ ਸਕਦੇ ਆਪਾਂ, ਸੇਮੀਆਂ ਕਹਿ ਸਕਦੇ ਹਾਂ। ਦੇਖੋ, ਆਪਣੇ ਕੋਲ ਪੂੜੀਆਂ ਤੇ ਨਾਲ ਸੇਮੀਆਂ ਤੇ ਨਾਲ ਬਣ ਰਹੇ ਨੇ ਇਹ।
ਇਹ ਆਪਣਾ ਪ੍ਰੋਗਰਾਮ ਪਿੰਨੀਆਂ ਬਣਾਉਂਦੇ ਬਣਾਉਂਦੇ ਹੀ ਬਣਿਆ ਨਾ ਵੀ ਰਾਤ ਨੂੰ ਵੀ ਖਾ ਸਕ ਖਾ ਲਈਏ, ਦੇਖ ਕੀ ਜਾਊ ਕੋਈ ਨਾ।
ਹਾਂ, ਐਮਰਜੈਂਸੀ ਨਹੀਂ। ਬ- ਮੇਰਾ ਭਰਾ ਮੇਰੇ ਕੋਲ ਇੰਨੇ ਮੇਰੇ ਮੇਰਾ ਭਰਾ ਮੇਰੇ ਕੋਲ ਇੰਨੇ ਟਾਈਮ ਬਾਅਦ ਆਇਆ ਹੋਇਆ ਤੇ ਹਾਂ, ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਹੈਗਾ।
ਹਾਜ਼ਮੇ ਆਪਣੇ ਆਪਣੇ ਹਾਜ਼ਮੇ ਵਧੀਆ ਆ, ਕੋਈ ਚੱਕਰ ਨਹੀਂ ਆ, ਰਾਤ ਨੂੰ ਖਾ ਕੇ ਸੌਂ ਸਕਦੇ ਪੂੜੀਆਂ ਆਪਾਂ, ਹਨਾ।
ਵੀ ਪੂੜੀਆਂ ਆਪਾਂ ਬਣਾਈਆਂ ਹਲਕੀਆਂ ਤੇ ਆਪਣੇ ਪੂੜੀਆਂ ਨਾਲ ਆਪਾਂ ਹੁਣ ਸਮਾਜ ਤੋਂ ਬਾਅਦ ਆਪਾਂ ਪਿੰਨੀਆਂ ਬਣਾਵਾਂਗੇ।
ਹੂੰ ਹੂੰ ਪਿੰਨੀਆਂ ਦਾ ਸਮਾਨ ਸਾਡਾ ਰੈਡੀ ਆ, ਬਾਕੀ ਬਾਅਦ ਚ ਕਰਦੇ ਆ ਇਹਨੂੰ ਸਾਰਾ, ਉਹ ਵੀ ਦਿਖਾਉਣ ਦੱਸਦੇ ਆ ਤੁਹਾਨੂੰ ਕੀ ਕੀ ਪਾਇਆ ਸਮਾਨ।
ਠੀਕ ਆ। ਹਾਂ ਹਾਂ, ਪਿੰਨਾਂ ਵੀ ਪਿੰਨੀਆਂ ਵੀ ਬਣਾਵਾਂਗੇ। ਹਾਂ
ਤੁਸੀਂ ਵੀ ਬਣਾਇਓ, ਟਰਾਈ ਜ਼ਰੂਰ ਕਰਿਓ
ਹਾਂ, ਜ਼ਰੂਰ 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 ਜ਼ਰੂਰ।
ਜ਼ਰੂਰ, ਹਨਾ।
ਹੂੰ।
ਓਕੇ ਆ, ਹੋਰ ਕੁਛ?
ਹੋਰ ਕੁਝ ਬਸ ਵਧੀਆ। ਹੁਣ ਮੇਰਾ ਭਰਾ ਨੂੰ ਆਪਾਂ ਪਿੰਨੀਆਂ ਖਿਲਾਉਣੀਆਂ ਨੇ, ਨਾਲ ਆਪਾਂ ਆਪਣੇ ਉਹ ਬਣਾ ਰਹੇ ਆ, ਆਪਣੇ ਸੇਵੀਆਂ ਬਣ ਰਹੀਆਂ ਨੇ, ਫੇਣੀਆਂ, ਨਾਲ ਆਪਣੇ ਇਹਨੂੰ ਕਹਿੰਦੇ ਚਨਾ ਪੂਰੀ ਆ, ਨਾਲ ਚਟਨੀ ਆ, ਐਨ ਵਧੀਆ ਸਾਰਾ ਕੁਝ ਵਧੀਆ ਐਨ ਇੱਕਦਮ ਬਣ ਰਿਹਾ।
ਹੂੰ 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 ਓਕੇ ਆ ਫਿਰ, ਹੈਂ, ਮਿਲਦੇ ਫੇਰ ਜੀ। ਓਕੇ।
ਓਕੇ। ਕਰ
ਮੈਂ ਕਿਹਾ ਐਂਡ ਕਰਾਤਾ ਬਈ ਛੋਲੇ ਪੂੜੀਆਂ ਦਾ ਐਂਡ।
ਨਾਲ ਛੋਲੇ ਪੂਰੀਆਂ, ਨਾਲ ਚਟਨੀ ਆ ਪੁਦੀਨੇ ਵਾਲੀ,
ਮੈਂ ਕਿਹਾ ਪੂਰੀ ਗੱਲਬਾਤ ਹੋ ਗਈ ਆ।
ਐਨ ਪੂਰੀ।
ਇਹ ਤੋਂ ਬਾਅਦ ਹੁਣ ਪਿੰਨੀਆਂ ਦੁਆਲੇ ਹੋਣਾ ਹਨਾ, ਢਿੱਡ ਭਰ ਕੇ।
ਹਾਂ
ਓਕੇ, ਚੱਲ ਹੁਣ ਆਪਾਂ ਕੰਟੀਨਿਊ ਕਰੀਏ ਆਪਣਾ ਪਿੰਨੀਆਂ ਦਾ ਕੰਮ ਸਿਸਟਮ, ਠੀਕ ਆ ਸੂਰਜਾ? ਤੇ ਹੁਣ ਆਪਾਂ ਬੂਰੋ ਇਹਨੂੰ ਮੱਖਣ ਨੂੰ ਕੀ ਕਰਨਾ ਆਪਾਂ ਹੁਣ?
ਹਾਂਜੀ। ਆਪਾਂ ਹੁਣ ਮੱਖਣ ਪਾ ਲਿਆ ਜਿਹੜਾ ਆਪਾਂ ਨੂੰ ਹੁਣ ਆਪਣੇ ਕੋਲ ਹੈਗਾ ਦੋ ਦੋ ਕਿਲੋ ਦੋ ਕਿਲੋ ਬੇਸਣ ਵਾ।
ਹੂੰ ਯਾ ਹਾਂ, ਕਿੰਨੇ ਟਿੱਕੀਆਂ ਕਿੰਨੀਆਂ ਪਾਈਆਂ ਆਪਾਂ?
ਹੁਣ ਆਪਾਂ ਦੋ ਕਿਲੋ ਦੋ ਕਿਲੋ ਬੇਸਣ, ਦੋ ਕਿਲੋ ਟਿੱਕੀਆਂ ਪਾਈਆਂ।
ਕਿਲੋ?
ਮੰਨ ਲਓ ਦੋ ਕਿਲੋ ਬੇਸਣ ਪਾ ਲਿਆ, ਜੇ ਦੋ ਕਿਲੋ ਘੇ, ਦੋ ਕਿਲੋ ਮੱਖਣ ਤੇ ਦੋ ਕਿਲੋ ਹੀ ਆਪਣੇ ਕੋਲ ਬੇਸਣ ਵਾ।
ਹਾਂ, ਦੋ ਕਿਲੋ ਬੇ ਦੋ ਕਿਲੋ ਘੇ ਪਾ, ਮੱਖਣ ਪਾ ਲਿਆ, ਬੇਸਣ ਨਹੀਂ। ਹਾਂ, ਬੇਸਣ ਓਕੇ।
ਹਾਂ, ਹੁਣ ਆਪਾਂ ਇਹਨੂੰ ਬੇਸਣ ਨੂੰ ਮਾੜਾ ਪਿਘਲਾ ਕੇ ਇਹਦੇ ਵਿੱਚ ਪਾਵਾਂਗੇ ਬੇਸਣ।
ਹਾਂ,
ਬੇਸਣ ਨੂੰ ਹਲਕੀ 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 ਗੈਸ ਦੇ ਉੱਤੇ ਭੁੰਨਾਂਗੇ।
ਓਕਾ।
ਜਦੋਂ ਉਹ ਬੇਸਣ ਭੁੱਜ ਗਿਆ, ਹਾਂ ਹਾਂ, ਪਹਿਲਾਂ ਆਪਾਂ ਬੇਸਣ ਭੁੰਨ ਕੇ ਥੋੜਾ ਸਾਈਡ ਤੇ ਰੱਖਾਂਗੇ, ਫਿਰ ਆਪਾਂ ਥੋੜਾ ਆਟਾ ਭੁੰਨ ਕੇ ਸਾਈਡ ਤੇ ਰੱਖਾਂਗੇ, ਫਿਰ ਉਹਨੂੰ ਮਿਕਸ ਕਰਾਂਗੇ, ਫਿਰ ਸ਼ੱਕਰ ਪਾਵਾਂਗੇ ਤਾਂ ਪਿੰਨੀਆਂ ਗੋਲ ਗੋਲ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।
ਬਰਾਊਨ ਜਿਹਾ ਹੋ ਜਦੋਂ ਉਹ ਹੋ ਗਿਆ ਨਾ ਬਰਾਊਨ ਜਿਹਾ ਲਾਈਕ ਜਾਂਦਾ ਹਨਾ। ਹੂੰ ਹੂੰ ਪੇਸ਼ ਕਰਾਂ ਨਹੀਂ ਮਾੜਾ, ਕੱਲੀ ਕੱਲੀ ਗੱਲ ਬਾਕੀ ਵੀ ਦੱਸਣੀ ਆਪਾਂ ਆਪਣੇ ਵੀ ਕਿੰਨਾ ਕੁ।
ਨਹੀਂ ਨਹੀਂ, ਹੁਣ ਨਾ ਨਾ ਨਾਲ ਨਾਲ ਦੱਸਾਂਗੇ ਨਾ, ਅਜੇ ਤਾਂ ਆਪਾਂ ਸ਼ੁਰੂ ਕੀਤਾ ਆ। ਨਾਲ ਨਾਲ ਜਿੱਦਾਂ ਜਿੱਦਾਂ ਬਣੂਗਾ ਉਦੋਂ ਦਾ ਆਪਾਂ ਸਾਹਮਣੇ ਕਰਾਂਗੇ।
ਠੀਕ ਆ, ਆ ਜਾਓ। ਓਕੇ।
ਓਕੇ।
ਮੈਨੂੰ ਤਾਂ ਰਾਤੀ ਨੀਂਦ ਆ ਗਈ, ਪਿੰਨੀਆਂ ਸਾਡੀਆਂ ਬਣ ਗਈਆਂ, ਪਰ ਕਿੱਦਾਂ ਬਣੀਆਂ ਇਹ ਨਹੀਂ ਮੈਨੂੰ ਪਤਾ ਕਿਉਂਕਿ ਮੈਨੂੰ ਆ ਗਈ ਸੀ ਨੀਂਦ। ਚਲੋ ਹੁਣ ਖਾ ਲੈਣੀਆਂ ਆਪਾਂ ਬਸ।
ਇਹ ਬਹੁਤ ਜ਼ਿਆਦਾ
ਇੰਨੀਆਂ ਕੁ ਦੇਖ ਲਓ।
ਘੇ ਬਹੁਤ ਜ਼ਿਆਦਾ ਪੈ ਗਿਆ, ਪਿੰਨੀਆਂ ਨਰਮ ਹੋ ਗਈਆਂ।
ਵਾਈ ਕਹੀਂ ਕੀ ਵਲੋਗ ਬਣਾਉਣੇ, ਬਣਾਉਂਦੇ ਬਣਾਉਂਦੇ ਨੀਂਦ ਆ ਗਈ। ਸਮਾਨ ਤਾਂ ਦੱਸਿਆ ਨਹੀਂ ਕੀ ਕੀ ਪਾਇਆ ਚੰਗੀ ਤਰ੍ਹਾਂ।
ਨਹੀਂ, ਹੁਣ ਸਾਡਾ ਕੈਮਰੇ ਵਾਲਾ ਸੌਂ ਗਿਆ ਸੀ ਨਾ ਭਾਜੀ ਹੁਣ।
ਹੂੰ, ਚੱਲ ਕੋਈ ਨੀ, ਓਕੇ।